ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਚਾਰ ਵਿਖਾਉਣੇ ਸੀ। ਇੱਕ ਆ ਨੀਲੀ ਦੀ ਝੋਟੀ ਆਉਣ ਤੋਂ ਪਹਿਲਾਂ ਹੀ ਵਿਕ ਗਈ ਆ, ਮਗਰ ਇਹਦੇ ਕੱਟੀ ਵੀ ਨੀਲੀ ਦੀ ਬੜੀ ਖੂਬਸੂਰਤ ਸੀ ਤੇ ਇਹਦਾ ਹੁਣੇ ਜਿਹੜਾ ਸੌਦਾ ਹੋ ਗਿਆ ਵਾ। ਤੇ ਹੁਣ ਪਸ਼ੂ ਜਿਹੜੇ ਤਿੰਨ ਹੀ ਰਹਿ ਗਏ ਵੇਚਣ ਵਾਲੇ। ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਦੀਪ ਸਿੰਘ ਦੀ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਫੋਨ ਨੰਬਰ ਬੋਲ ਦਿਓ।
9881106783 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਤੇ ਪਾਣੀ ਪੂਣੀ ਦਾ ਕੀ ਮਾਹੌਲ ਚੱਲ ਰਿਹਾ ਫਿਰ ਇੱਧਰ?
ਪਾਣੀ ਦੇ ਚਲੋ ਆਪਣੇ ਤਾਂ ਮਾਲਕ ਦੀ ਕਿਰਪਾ ਬਚਾ ਹੀ ਰਿਹਾ ਵਾ।
ਹਾਂਜੀ।
ਤੇ ਤੁਸੀਂ ਤੇ ਅੱਜ ਐਰਕਾਂ ਦੇ ਖੂਬ ਸੇਵਾ ਕੀਤੀ ਹੈ ਦੱਸਦੇ। ਮੈਨੂੰ ਤੇ ਤੁਹਾਡਾ ਮੇਰਾ ਨੰਬਰ ਪਹਿਲਾਂ ਬੰਦ ਹੋ ਗਿਆ, ਤੁਸੀਂ ਕਿਤੇ ਫੋਨ ਲਾਉਂਦੇ ਰਹੇ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਆਹੋ, ਤੁਹਾਨੂੰ ਫੋਨ ਅਸੀਂ ਇਹ ਆ ਵੀ ਚਲੋ ਵੀਰਾਂ ਭਰਾਵਾਂ ਦੇ ਸਾਥ ਦੇ ਨਾਲ ਹੀ ਆ ਉੱਥੇ ਆਪਣਾ ਜੋਲੀ ਭਾਈ ਦੇ ਨਾਲ ਜਿਹੜਾ ਪਹਿਲੇ ਦਿਨ ਤੋਂ ਹੀ ਉੱਥੇ ਸਾਈਲੇ ਦੀ ਸੇਵਾ ਜਿਹੜੀ ਚੱਲਣ ਦੀ।
ਤੇ ਮਾਲਕ ਦੀ ਕਿਰਪਾ ਨਾਲ ਚਲੋ ਤੁਹਾਡਾ ਚੱਲਣ ਡਿਆ ਕੰਮ, ਜੋਲੀ ਵੀਰ ਤੇ ਤੁਸੀਂ ਰਹੇ ਹੋ। ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ। ਮੈਨੂੰ ਪਰ ਹੁਣ ਹੀ ਪਤਾ ਲੱਗਾ ਆ, 3-4 ਦਿਨ ਹੋਏ, ਮੈਂ ਫਿਰ ਤੁਹਾਨੂੰ ਫੋਨ ਲਾਇਆ ਤਾਂ ਹੀ।
ਹਾਂਜੀ ਹਾਂਜੀ।
ਨੰਬਰ ਮੇਰਾ ਬਦਲ ਗਿਆ ਸੀ ਤੇ ਦੂਜਾ ਆਪਣਾ ਨਾ ਭੂਆ ਦੇ ਮੁੰਡਾ ਇਹ ਇੱਥੇ ਰੱਤੇ ਅਬਦਾਲ।
ਹਾਂਜੀ। ਹਾਂਜੀ ਹਾਂਜੀ, ਡੇਰੇ ਦੇ ਬਿਲਕੁਲ ਲਾਗੇ ਹੈ ਨਾ।
ਹਾਂਜੀ ਹਾਂਜੀ, ਉਹਨਾਂ ਦਾ ਫਾਰਮ ਹੈ, ਮਤਲਬ ਪਸ਼ੂ ਰੱਖੇ ਉਹਨਾਂ 25-30 ਡੰਗਰ ਆ ਉਹਨਾਂ ਕੋਲ, 30 ਹੈਗੇ ਆ ਟੋਟਲ ਦੋਵਾਂ ਭਰਾਵਾਂ ਕੋਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਨਾਂ ਕੁਝ ਸਾਨੂੰ ਭੇਜਤੇ ਆ, ਵੇਖੋ ਆਹ ਮਾਲ ਸਾਰਾ ਉਹਨਾਂ ਦਾ ਬੱਝਾ ਵਾ।
ਆਹ ਕੋ ਆਹ ਕੁਛ ਆ ਬੱਝਾ, ਕੁਛ ਬਾਹਰ ਬੰਨੀਆਂ ਤੁਸੀਂ।
ਕੁਝ ਬਾਹਰ ਬੰਨੀਆਂ ਬਾਹਰਲੀ ਖੁਰਲੀ ਤੇ, ਕੁਝ ਆ ਬਾਬਿਆਂ ਦੇ ਆਪਣੇ ਗੁਰਦੁਆਰਾ ਸਾਹਿਬ ਆ।
ਅੱਛਾ।
ਉਹਨਾਂ ਪਹਿਲਾਂ ਪਸ਼ੂ ਰੱਖੇ ਹੁੰਦੇ ਸੀ 7-8, ਤੇ ਉਹਨਾਂ ਉਹ ਬਾਹਰ ਚਲ ਗਿਆ ਮੁੰਡਾ ਜੀ ਬੈਠ ਤੇ ਉਹਨਾਂ ਵੇਚਤੇ ਤੇ ਉਹਨਾਂ ਦੀ ਖੁਰਲੀ ਖਾਲੀ ਪਈ।
ਅੱਛਾ। ਸਾਰੇ ਭਰਤੀਆਂ ਕਿ ਖੁਰਲੀਆਂ ਪਿੰਡ ਦੀਆਂ ਤੁਸੀਂ?
ਉਹ ਭਰਤੀਆਂ ਸਾਰੀਆਂ ਲਾਗੇ ਲਾਗੇ, ਤੇ ਕੁਝ ਆਪਣੇ ਆ 10-12 ਤੇ 10-12 ਹੀ ਉਹਨਾਂ ਦੇ ਆ ਬਾਹਰ।
ਠੀਕ ਆ। ਇਸ ਤਰ੍ਹਾਂ ਚਲੋ ਵੀਰਾਂ ਭਰਾਵਾਂ ਦੇ ਸਾਥ ਨਾਲ ਹੀ ਹੁੰਦਾ ਵਾ ਕਿ ਚਲੋ ਜੇ ਹੁਣ ਮੁਸੀਬਤ ਉੱਥੇ ਬਣੀ ਸੀ ਤੇ ਚਲੋ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਉਹ ਚਲੋ ਲੋਕੀ ਇੰਨੀ ਸੇਵਾ ਡੇ ਕਰਨ ਦੇ, ਚਲੋ ਆਪਾਂ ਆਪਣੇ ਦਾ ਸਾਥ ਨਹੀਂ ਦੇ ਸਕਦੇ ਤੇ ਕਿਸੇ ਦਾ ਹਨਾ ਦੇਣ ਦਾ ਫਾਇਦਾ ਕੀ ਆ ਫਿਰ।
ਹਾਂਜੀ ਹਾਂਜੀ। ਹਾਂਜੀ।
ਆਪਣਾ ਉੱਥੇ ਰਹਿੰਦਾ ਪਾਣੀ ਦੇ ਵਿੱਚ ਤੇ ਆਪਾਂ ਲੰਗਰ ਵਰਤਾਉਂਦੇ ਰਹਿੰਦੇ ਬਾਹਰਲਿਆਂ ਨੂੰ।
ਹਾਂਜੀ। ਹਾਂਜੀ ਹਾਂਜੀ।
ਪਹਿਲਾਂ ਘਰੋਂ ਸਟਾਰਟ ਹੋਏ, ਬਾਅਦ ਚ ਬੰਦਾ ਬਾਹਰ ਨੂੰ ਜਾਂਦਾ ਹਨਾ।
ਹਾਂਜੀ ਹਾਂਜੀ।
ਇਹ ਗੱਲ ਤੇ ਫੇਰ ਹੀ ਬਣਦੀ ਆ, ਜੇ ਉਹ ਹੋਰ ਕਿਸੇ ਦੇ ਤਰਲੇ ਮਾਰਦੇ ਰਹਿੰਦੇ ਤੇ ਆਪਾਂ ਹੋਰ ਦੂਜਿਆਂ ਨੱਠੇ ਫਿਰਦੇ ਤੇ ਮਜ਼ਾ ਨਹੀਂ ਫਿਰ ਹਨਾ।
ਆਹੋ, ਫਿਰ ਉਹ ਗੱਲ ਦਾ ਨਹੀਂ ਆ। ਚਲੋ ਉਹ ਆਪਣੀ ਜਗ੍ਹਾ ਵਾ, ਬਾਕੀ ਹੋਰ ਜਿਹੜਾ ਉੱਥੇ ਦੂਜਿਆਂ ਦੀ ਸੇਵਾ ਕਰਨਾ ਉਹ ਵੀ ਆਪਣੀ ਜਗ੍ਹਾ ਵਾ।
ਬਿਲਕੁਲ। ਉਹ ਚਲੋ ਉਹ ਤੇ ਕਰਨੀ ਕਰਨੀ ਆ ਜੇ ਹੁਣ ਵੇਖੋ ਭਰਾ ਦਾ ਭਰਾ ਫਸਿਆ, ਉਹ ਕਹੂਗਾ ਮੈਂ ਦੂਜੇ ਮਹੱਲੇ ਦੂਜੇ ਕਿਸੇ ਨੂੰ ਕਢਾ ਲਿਆਵਾਂ ਤੇ ਭਰਾ ਨੂੰ ਡੋਬਣਾ, ਉਹ ਗੱਲ ਨਹੀਂ ਬਣਦੀ ਹਨਾ।
ਨਹੀਂ ਨਹੀਂ, ਉਹ ਨਹੀਂ ਗੱਲ। ਤੇ ਹੁਣ ਉੱਥੇ ਸਥਿਤੀ ਕਿੱਦਾਂ ਫਿਰ ਹੁਣ ਡੇਰੇ ਵੱਲ?
ਸਥਿਤੀ ਗਿੱਟੇ ਗਿੱਟੇ ਪਾਣੀ ਹੈਗਾ, ਹੁਣ ਵੀ ਉੱਥੇ ਗਏ ਆ, ਦਵਾਈਆਂ ਦਵਾਈਆਂ ਪਹੁੰਚਾਈਆਂ, ਭੂਆ ਹੋਣੀ ਮੰਗਣ ਡੇ ਸੀ ਕੋਈ ਪੀਪਾ ਡੱਬਾ ਜਿਹਾ।
ਅੱਛਾ। ਅੱਛਾ, ਮਤਲਬ ਕਿ ਅਜੇ ਫੁੱਟ ਫੁੱਟ ਅੱਧਾ ਅੱਧਾ ਫੁੱਟ ਪਾਣੀ ਹੈਗਾ ਵਾ।
ਹਾਂ ਹਾਂਜੀ ਹਾਂਜੀ, ਗਿੱਟੇ ਗਿੱਟੇ ਪਾਣੀ ਹੈਗਾ, ਉੱਦਾਂ ਮੋਟਰਸਾਈਕਲ ਜਾਣ ਆਉਣ ਡਿਆ ਪਏ ਆ।
ਠੀਕ ਆ।
ਉਹਨਾਂ ਦਾ ਡੇਰਾ ਥੋੜਾ ਨਾ ਖਾਲ ਦੇ ਨਾਲ ਨਾਲ ਆ ਤੇ ਉੱਥੇ ਪਾਣੀ ਆਉਂਦਾ ਵੀ ਸਭ ਤੋਂ ਪਹਿਲਾਂ ਤੇ ਹਟਦਾ ਵੀ ਐਂਡ ਤੇ ਆ।
ਉਹ ਐਂਡ ਤੇ ਹਟਦਾ।
ਇੱਕ ਉਹ ਕਲਰ ਦੀ ਪੈਲੀ ਆ, ਉੱਥੇ ਪਾਣੀ ਜਾਂਦਾ ਨਹੀਂ।
ਠੀਕ ਠੀਕ ਹੈ।
ਹਾਂਜੀ ਹਾਂਜੀ।
ਇਹ ਵੀ ਨੁਕਸਾਨ ਜਿਹੜਾ ਕਾਫੀ ਹੋ ਗਿਆ ਇਸ ਵਾਰ।
ਨੁਕਸਾਨ ਤੇ ਹੋ ਗਿਆ ਵੀਰ ਜੀ ਉਹਨਾਂ ਪਹਿਲੀ ਜਿਹੜੀ, ਚਲੋ ਅੱਗੇ ਉਹਨਾਂ ਗਾਵਾਂ ਮੇਰੇ ਕੋਲ ਹੌਲੀ ਹੌਲੀ ਲਈਆਂ ਹੁਣ, ਤੇ ਅਚਾਰ ਉਹਨਾਂ ਪਹਿਲੀ ਵਾਰੀ ਐਵੇਂ ਤੁਹਾਨੂੰ ਕਵਾਂ ਪਾਇਆ ਸੀ।
ਹਾਂਜੀ। ਹਾਂਜੀ ਹਾਂਜੀ।
ਤੇ ਜਵਾਰ ਵੀ ਮੈਂ ਗਿਆ ਹਾਂ ਪਹਿਲਾਂ ਅਚਾਰ ਪਾਉਣ ਤੇ 15 15 ਕੋਠੇ ਕੋਠੇ ਜਿੱਡੀ ਜਵਾਰ ਹੋਣੀ, ਬੜੀ ਚੰਗੀ ਜਵਾਰ ਸੀ।
ਹਾਂਜੀ ਹਾਂਜੀ।
ਤੇ ਸਾਰਾ ਰੁੜ ਗਿਆ ਅਚਾਰ ਇਹਨਾਂ ਦਾ।
ਹਾਂਜੀ ਹਾਂਜੀ।
2-2.5 ਕਿੱਲਿਆਂ ਦਾ ਅਚਾਰ ਉਹ ਕਹਿੰਦੇ ਚਲੋ ਪਾ ਕੇ ਵੇਖਦੇ ਪਹਿਲੀ ਵਾਰੀ।
ਠੀਕ ਹੈ।
ਤੇ ਵੇਖੋ ਜਦੋਂ ਇੰਨਾ ਨੁਕਸਾਨ ਹੋ ਜੇ ਬੰਦੇ ਦਾ, ਉੱਧਰੋਂ ਝੋਨਾ ਤੁਹਾਨੂੰ ਪਤਾ ਸਿਰ ਤੇ ਆਇਆ।
ਹਾਂਜੀ।
ਉਹ ਵੀ ਉਹ ਤੁਹਾਨੂੰ ਪਤਾ ਪੈਲੀਆਂ ਇਦਾਂ ਦੀਆਂ, ਉਹਨਾਂ ਪਾਣੀ ਚੂਸਣਾ ਨਹੀਂ ਤੇ ਝੋਨਾ ਗਲ ਜਾਣਾ ਵਾ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਅੱਜ ਤਿੰਨ ਹੀ ਰਹਿ ਗਈਆਂ ਫਿਰ ਆਪਣੇ ਕੋਲ।
ਹਾਂ, ਆਪਣੇ ਕੋਲ ਚਾਰ।
ਚਾਰ, ਇੱਕ ਵੇਚ ਗਈ।
ਚਾਰ ਹੀ ਨਾ, ਇੱਕ ਵੇਚੀ, ਹਾਂ ਇੱਕ ਵੇਚੀ, ਤਿੰਨ ਤਿੰਨ ਰਹਿ ਗਈਆਂ।
ਇੱਕ ਆਉਣ ਤੋਂ ਪਹਿਲਾਂ ਵੇਚ ਗਈ ਹੈ ਨਾ।
ਵੀਰ ਇੱਥੇ ਬੈਠੇ ਇਹ ਕਹਿੰਦੇ ਚਲੋ।
ਠੀਕ ਹੈ।
ਹਾਂਜੀ ਹਾਂਜੀ।
ਪਹਿਲਾਂ ਸ਼ੁਰੂਆਤ ਆ ਵੈੜ ਤੋਂ ਕਰ ਲਈਏ।
ਵੇਖ ਲਓ, ਵੈੜ ਤੋਂ ਕਰ ਲਈ, ਵੈੜ ਤੋਂ ਕਰ ਲਓ, ਵੈੜ ਤੋਂ ਕਰ ਲਓ, ਕੋਈ ਨਹੀਂ।
ਚਲੋ ਵੈੜ ਇੱਕ ਇੱਕ ਹੈਗੀ, ਵੈੜ ਦਿਖਾ ਦਈਏ, ਫਿਰ ਇੱਕ ਆ ਝੋਟੀ ਤੁਹਾਨੂੰ ਦਿਖਾਉਣੀ ਚੰਗੇ ਰਿਕਾਰਡ ਵਾਲੀ।
ਹਾਂਜੀ, ਵੈੜ ਵੀ ਕਬੂਤਰ ਦਾ ਬੱਚਾ ਹੈ ਇੱਕ ਆ, ਪਰ ਇੱਕ ਵਨ ਮੈਨ ਆਰਮੀ ਵਾਲਾ ਕੰਮ ਹੀ।
ਠੀਕ ਆ।
ਹਾਂਜੀ।
ਸੂਈ ਸਵਾਈ ਆ?
ਹਾਂਜੀ।
ਸੂਈ ਸਵਾਈ ਆ?
ਇਹ ਸੂਈ ਆ, ਪਰ ਇਹਦਾ ਬੱਚਾ ਮਰ ਗਿਆ।
ਅੱਛਾ।
ਦੁੱਧ ਇੱਥਲੇ ਹੁਣ 9 ਕਿਲੋ ਆ।
ਅੱਛਾ।
ਹਾਂਜੀ ਹਾਂਜੀ। ਇਹ ਸੂਈ ਜਦੋਂ ਤਾਜੀ ਸੂਈ ਤੇ ਬੰਦੇ ਨੇ 75,000 ਦੀ ਲਈ ਸੀ।
ਅੱਛਾ।
ਹਾਂਜੀ ਹਾਂਜੀ। ਤੇ ਇਹ ਵੀ ਬੜੀ ਚੰਗੀ ਵੈੜ, ਦੋ ਦੰਦ ਆ ਪਿਓਰ।
ਅੱਛਾ।
ਹਾਂਜੀ ਹਾਂਜੀ।
ਇਹ ਆ ਵੀ ਯਾਰ ਕੀ ਕੁਛ ਜਿਹੜੇ ਆ ਨਾ ਇਹੋ ਜਿਹੇ ਚੰਗੇ ਚੰਗੇ ਸੋਹਣੇ ਸੋਹਣੇ ਪਸ਼ੂ ਵੀ ਆਹ ਹੜ੍ਹ ਦੀ ਮਾਰ ਕਰਕੇ ਥੋੜਾ ਜਿਹਾ ਜਿਸ ਤਰ੍ਹਾਂ ਢਿੱਡ ਨਹੀਂ ਭਰ ਸਕੇ, ਥੋੜਾ ਇੱਕ ਝੜੀਆਂ ਝੁੜੀਆਂ ਲੱਗੀਆਂ ਰਹੀਆਂ।
ਉਹ ਬਹੁਤ ਚੰਗੀ ਵੱਛੀ ਆ ਗਏ।
ਹਾਂਜੀ, ਖੋਲੋ ਫਿਰ ਤੋਰੀਏ ਇੱਕ ਵਾਰੀ। ਇਹ ਆ ਵੀ ਅਗਲੇ ਸੂਏ ਤਿਆਰ ਕਰਨ ਵਾਲੀ ਆ ਜਿਹੜੀ।
ਇਹ ਹੁਣ ਕੋਈ ਤੋਕੜ ਮੰਨ ਕੇ ਲਾ ਲੇ, ਹੁਣ ਕੋਈ ਉਹ ਬੱਚਾ ਹੀ ਨਹੀਂ ਮਗਰ ਹਨਾ, ਕੋਈ 2 ਮਹੀਨੇ ਦੀ ਮੰਨ ਲੇ, ਕੋਈ ਪੰਜਾਂ ਦੀ, ਕੋਈ ਦੋਵਾਂ ਦੀ ਮੰਨ ਲੇ।
ਹਾਂ।
ਪਰ ਜਦੋਂ ਸੂਈ ਵੱਛੀ ਉਦੋਂ 75,000 ਦੀ ਲਈ ਬੰਦੇ ਨੇ।
ਹਾਂਜੀ ਹਾਂਜੀ। ਦੰਦ ਵਿਖਾ ਦਈਏ ਤੇ ਇੱਕ ਵਾਰੀ।
ਹਾਂਜੀ, ਦੰਦ ਵਿਖਾ ਦੇ, ਪਰ ਬੱਚਾ ਕੂੰਜਦਾ ਹੀ ਆ। ਕੋਈ ਰੱਖੂਗਾ ਵੀ, ਕੋਈ ਰੱਖੂਗਾ ਵੀ ਕਹੂਗਾ ਵੀ।
ਆਹ ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਚਲੋ ਤੋਰ ਦੋ ਇੱਧਰ ਨੂੰ ਤੋਰ ਦੋ। ਇਹ ਆ ਵੀ ਗਾਂ ਤਿਆਰ ਕਰਨ ਵਾਲੀ ਵੈੜ ਆ ਜਿਹੜੀ। ਹੁਣ ਥੋੜਾ ਚਲੋ ਇਹ ਆ ਵੀ ਹੁਣ ਵੀ ਕੋਈ ਜਾ ਕੇ ਜਿਹੜਾ ਸਾਂਭ ਲੂਗਾ, ਵਧਣ ਵਾਲੀ ਆ। ਇਹ ਆ ਥਣ ਵੀ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ।
ਬੜੀ ਠੰਡੀ ਵੱਛੀ ਹੈ, ਬਹੁਤ ਜ਼ਿਆਦਾ ਚੰਗੀ ਹੈ,
ਆਹ ਦੇਖ ਸਕਦੇ ਆ।
ਜ਼ਿਆਦਾ ਹੀ ਚੰਗੀ ਹੈ ਕਿ ਕਬੂਤਰੀ ਹੈ, ਕਬੂਤਰੀ।
ਤੇ ਇਹਦਾ ਫਿਰ ਕਿੰਨਾ ਰੱਖੀਏ ਮੁੱਲ? ਇਹ ਆ ਵੀ ਹੁਣ ਇਹਦਾ ਦੁੱਧ ਦਾ ਮੁੱਲ ਨਹੀਂ ਪੈਣਾ, ਸੋਹਣ ਪੁਣੇ ਦਾ ਤੇ ਨਸਲ ਜਾਤ ਦਾ ਮੁੱਲ ਪੈਣਾ ਜੀ।
ਇਹ ਤਾਂ ਮੈਂ ਕਹਿੰਦਾ ਕੰਜ ਵੱਛੀ ਹੋਏ ਨਾ ਇੰਨੇ ਦੀ 25,000 ਦੀ ਉਹ ਵੇਚ ਦਈਦੀ ਇਹੋ ਜੀ।
ਹਾਂਜੀ। ਹਾਂਜੀ।
ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ 9 ਕਿਲੋ ਦੁੱਧ ਵੀ ਆ ਵੱਛੀ ਥੱਲੇ।
ਹਾਂਜੀ।
ਤੇ ਦੂਜੇ ਸੂਏ ਜਦੋਂ ਵੱਛੀ ਨੇ ਸੂਣਾ ਵਾ ਤੇ ਫੇਰ ਪਤਾ ਦੱਸੂ ਵੀ ਭਾਵੇਂ 85 90 ਦੀ, ਲੱਖ ਦੀ, ਜਿੰਨੇ ਮਰਜ਼ੀ ਵੱਛੀ ਤਕੜੀ ਹੋ ਗਈ ਤੇ ਵੇਚ ਲਿਓ।
ਹਾਂਜੀ।
ਚਲੋ ਅਗਲੇ ਦੇ ਕਰਮ ਆ, ਪਰ ਆਪਾਂ
ਬਾਕੀ ਉਮਰ ਦੇ ਹਿਸਾਬ ਨਾਲ ਆਪਾਂ ਦੇਖ ਸਕਦੇ ਮੱਝ ਜਿੱਡਾ ਹੀ ਕੱਦ ਆ ਇਹ ਤਾਂ ਜਿੱਡੀ ਲੱਗ।
ਹੁਣ ਦੇ ਪੈਸੇ ਲੈਣੇ ਆ।
ਹਾਂਜੀ।
ਮੁੱਲ ਭਾਵੇਂ ਦਾ 40 ਕਰੀਏ, ਭਾਵੇਂ ਕਰੀਏ 35।
ਹਾਂਜੀ।
ਹਾਂ ਨਾ ਜਿਹੜੀ ਆ 33,000 ਦੀ ਵੱਛੀ ਦੇਣੀ।
33,000 ਦੀ।
ਹਾਂਜੀ, 33,000।
ਚਲੋ 19 21 ਛੋਟ ਛਾਟ ਮੌਕੇ ਤੇ ਹੋ ਜਾਊਗੀ।
ਛੋਟ ਛਾਟ ਹੀ ਕਰਨੀ ਜੀ, ਹਾਂਜੀ ਹੋ ਜੂਗੀ ਚਲੋ। ਪਰ ਵੱਛੀ ਬਹੁਤੀ ਚੰਗੀ ਆ, ਜ਼ਿਆਦਾ ਚੰਗੀ।
ਠੀਕ ਹੈ ਜੀ।
ਤੇ ਆ ਗੱਭਣ ਆ ਮੱਝ?
ਇਹ ਗੱਭਣ ਹੈ ਮੱਝ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਦੁੱਧ ਵੀ ਜੀ ਵੇਖ ਲਓ, ਅੰਦਾਜ਼ਾ ਲਾ ਲਓ, ਦੂਜੇ ਸੂਏ ਝੋਟੀ ਜੇ।
ਹਾਂਜੀ।
ਫੀਸ ਫੂਨ ਵੇਖ ਲਓ ਫੁੱਲ ਜੇ, ਨਿੱਕਾ ਨਿੱਕਾ ਸਿੰਗ ਲੱਗਾ ਜੇ।
ਠੀਕ ਆ।
ਦੁੱਧ ਉਹਨਾਂ 13 ਕਿਲੋ ਦੀ ਗਰੰਟੀ ਬੰਦਿਆਂ ਦਿੱਤੀ ਆ ਤੇ ਦਊਗੀ ਵੀ ਝੋਟੀ।
ਠੀਕ ਆ।
ਹਾਂਜੀ ਹਾਂਜੀ। ਅੱਖਰ ਬੜੇ ਮੋਹਰਾ, ਝੋਟੀ ਬਹੁਤ ਚੰਗੀ, ਅੱਖਰ ਬੜੇ ਚੰਗੇ, ਥਣ ਖੂਨ ਕੱਲਾ ਕੱਲਾ ਲੱਗਾ।
ਖੋਲੋ ਹਾਂ ਫਿਰ ਤੋਰ ਦੀ। ਬਾਕੀ ਮੋਹਰਾ ਦੀ ਝੋਟੀ ਆ ਤੇ ਚੰਗੀ ਜੰਮੀ ਪਲੀ ਆ ਜਿਹੜੀ ਇਹ ਵੀ। ਆ ਥਣ ਇਹਦੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਹੁਤ ਹੀ ਚੰਗੀ ਹੈ, ਪਿੱਛੇ ਭਾਵੇਂ ਪੈਰ ਰੱਖ ਕੇ ਚੜ ਜੇ ਕੋਈ, ਇਦਾਂ ਦੀ ਸ਼ਹਿਦ ਮਾਰਦੀ ਝੋਟੀ ਵੇਖੋ।
ਠੀਕ ਆ।
ਹਾਂਜੀ, ਬਣੂ ਬੜੀ ਬਾਬਾ ਦੀਆਂ ਪੰਡਾ ਪਾਊਗੀ ਝੋਟੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀ ਜੀ ਝੋਟੀਆਂ ਇਹੋ ਜਿਹੀਆਂ ਇੱਕ ਵੀਹ ਵੀਹ ਦੀਆਂ ਵੇਚੀਆਂ ਅੱਗੇ।
ਹਾਂਜੀ।
ਕੋਈ ਝੋਟੀ ਇੱਥੇ ਆਣ ਕੇ ਵੇਖੇ ਫੇਰ ਦੱਸੇ ਵਾਕਈ ਝੋਟੀ ਹੈਗੀ ਨੀਲੀ ਦੀ।
ਹਾਂਜੀ, ਇੱਕ ਵਾਰੀ ਆਹ ਦੇਖ ਸਕਦੇ ਜੇ, ਚਿਹਰਾ ਵੀ ਦੇਖ ਸਕਦੇ ਤੇ ਥੱਲਿਆਂ ਵੀ ਹੁਣ ਤੋਂ ਹੀ ਕਿੰਨੀ ਬਾਹਰ ਨੂੰ ਆਉਂਦੀ ਆ।
ਥੱਲਿਓਂ ਬੜੀ ਸਾਫ ਆ, ਸਿੰਗ ਵੀ ਚੰਗਾ, ਹਾਂ ਸ਼ਹਿਦ ਮਾਰਦੀ ਆ।
ਤੇ ਹੱਲੇ ਇਹਨੇ ਤਿਆਰ ਹੋਣਾ ਜਾਂ ਹਫਤੇ ਦੇ ਲਾਗੇ ਬੰਨੇ ਟਾਈਮ ਲੈ ਜਾਣਾ ਇਹਨੇ।
ਝੋਟੀ ਇੱਕ ਦਸ ਦੀ ਦੇ ਦਈਏ,
1,10,000 ਦੀ?
ਪੂਰੇ ਪੰਜ ਦੀ ਝੋਟੀ ਆ।
ਅੱਛਾ, 1,05,000 ਦੀ ਦੇ ਦੇਣੀ।
ਹਾਂ, ਇੱਕ ਪੰਜ ਦੀ ਝੋਟੀ ਦੇ ਦਾਂਗੇ, ਮਾਨ ਤਾਨ ਆਇਆ ਗਿਆ ਦਾ ਕਰ ਦਾਂਗੇ।
ਬਾਕੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਇਹ ਆ ਵੀ ਕੋਈ ਆਣ ਕੇ ਪਸੰਦ ਕਰੇ, ਇੱਕ ਵਾਰੀ ਪਸੰਦ ਜ਼ਰੂਰ ਆਊਗੀ ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਆਹ ਝੋਟੀ ਵੇਗੀ ਨੀਲੀ ਦੀ?
ਨੀਲੀ ਦੀ ਲੱਗੀ ਆ।
ਠੀਕ ਹੈ।
ਆਹ ਦਿਖਾ ਦਿਓ ਹੁਣ ਝੋਟੀ,
ਇਹਦੇ ਮਗਰ ਕੱਟੀ ਜੇ?
ਇਹਦੇ ਮਗਰ ਕੱਟੀ ਏ, ਉੱਚਾ ਬੱਚਾ ਵਾ, ਕੋਈ ਹੋਊਗਾ ਚੌਵਾਂ ਪੰਜਾਂ ਮਹੀਨੇ ਦੀ ਕੱਟੀ ਤੇ ਮਿਲਦੀ ਕੱਟੀ ਦੇ ਸੱਜਣਾ ਨੂੰ।
ਠੀਕ ਹੈ, ਉੱਚਾ ਬੱਚਾ ਥੋੜਾ ਨਾ। ਅੱਛਾ। ਅੱਛਾ।
ਹਾਂਜੀ ਹਾਂਜੀ, ਬਹੁਤ ਚੰਗੀ ਉਹ ਤਾਂ ਝੋਟੀ, ਸੱਜਣਾ ਵਾਲਾ ਕੰਮ ਹੀ ਇਹਦਾ। ਸਵੇਰੇ ਵੀ ਕੱਟੀ ਛੱਡ ਕੇ ਚੋਲੋ ਤੇ ਸ਼ਾਮੀ ਵੀ। ਮੈਂ ਨਾਲ ਮਾੜੀ ਭਾੜੇ ਦੀ ਮੁੱਠ ਪਾ ਲੈਣਾ ਵਾ, ਚੱਲ ਡੰਗਰ ਹਨਾ ਆੜੇ ਲੱਗਾ ਰਹਿੰਦਾ ਜੀ।
ਠੀਕ ਹੈ ਜੀ। ਹਾਂਜੀ।
ਬਸ ਠੀਕ ਹੈ ਭਾਈ ਜੀ।
ਤੇ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ।
ਬੜੀ ਝੋਟੀ ਚੰਗੀ ਆ ਵੀਰ ਜੀ, ਚਵਾਈ ਚੂਈ ਬੜੀ ਚੰਗੀ ਹੈ। ਤੇ ਕੱਟੀ ਵੀ ਦਿਖਾ ਦੀ ਇਹਦੀ ਮਾੜੀ ਜਿਹੀ।
ਹਾਂਜੀ, ਕੱਟੀ ਕਿਹੜੀ ਜੀ ਇਹਦੀ?
ਕੱਟੀ ਵਿਖਾ ਦਿੰਦੇ ਆ।
ਆਹ ਜਿਹੜੀ ਕੱਟੀ ਪਲੀ ਪਲੋਸੀ ਕੱਟੀ ਆ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਵੀਰ ਜੀ, ਝੋਟੀ ਦੇ ਭਾਵੇਂ 55,000 ਦੀ ਵਿਕੇ ਨਾ, ਤੇ ਉਹ ਵੀ ਹੱਸ ਕੇ ਵਿਕਦੀ ਹੈ, ਮਤਲਬ ਵੇਚੀਏ ਤੇ।
ਹਾਂਜੀ। ਹਾਂਜੀ।
ਤੇ ਹੁਣ ਜਿਹੜੀ ਝੋਟੀ ਆਪਾਂ 50,000 ਦੇਣੀ ਆ ਤੇ 5 ਕਿਲੋ ਦੁੱਧ ਆ, ਤੇ 5 ਕਿਲੋ ਦੁੱਧ ਦਾ ਕੋਈ ਮੁੱਲ ਨਹੀਂ, ਭਾਵੇਂ ਕੋਈ 4 ਮਹੀਨੇ ਚੋਲੇ, ਭਾਵੇਂ 6 ਮਹੀਨੇ ਚੋਲੇ। ਜਿੰਨਾ ਮੁੱਲ 50,000 ਪਾਵਾਂਗੇ, ਇੰਨਾ ਦੋਵਾਂ ਡੰਗਰਾਂ ਦਾ 6-7 ਹਜ਼ਾਰ ਦੀ ਕੱਟੀ ਹੈ ਮਗਰ।
ਹਾਂਜੀ।
ਤੇ 40-45 ਹਜ਼ਾਰ ਦੀ ਮੱਝ ਆ।
ਠੀਕ ਹੈ।
50,000 ਦੇ ਉੱਦਾਂ ਦੋਵੇਂ ਡੰਗਰ ਹੈਗੇ ਆ।
ਠੀਕ ਹੈ।
ਬਾਕੀ ਆਇਆਂ ਗਿਆਂ ਦਾ ਮਾਣ ਤਾਨ ਹੋਰ ਕਰ ਦਾਂਗੇ।
ਬਾਕੀ ਫਿਰ ਵੀ ਕੋਈ ਫੋਨ ਲਾ ਖੜੇ ਕੋਈ ਸਾਂਭਣ ਵਾਲਾ, ਕਿਉਂਕਿ ਸਾਂਭ ਕੇ ਵੱਧ ਸਕਦੇ ਇੱਧਰਲੇ ਏਰੀਆ ਨਾਲ ਥੋੜੀ ਜਿਹੀ ਹੁਣ ਪਾਣੀ ਦੀ ਮਾਰ ਵੱਜੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ, ਤਾਂ ਝਾੜੂ ਬੜੇ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰੋ ਤੇ ਵੇਖ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।